ਇਸ ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਰੰਗਾਂ ਦੇ ਤਿਉਹਾਰ ਹੋਲੀ ਦੀ, ਜੋ ਨਾ ਸਿਰਫ ਰੰਗਾਂ ਦੀ ਖੇਡ ਹੈ, ਬਲਕਿ ਪੰਜਾਬੀ ਸੱਭਿਆਚਾਰ, ਇਤਿਹਾਸ ਤੇ ਭਾਈਚਾਰੇ ਦੀ ਨਿਸ਼ਾਨੀ ਵੀ ਹੈ। ਕੀ ਤੁਸੀਂ ਜਾਣਦੇ ਹੋ ਪੰਜਾਬ ਵਿੱਚ ਹੋਲੀ ਦੇ ਤਿਉਹਾਰ ਦੀ ਸ਼ੁਰੂਆਤ ਕਿਵੇਂ ਹੋਈ? ਇਸ ਦਿਨ ਇੱਕ ਦੂਜੇ ਤੇ ਰੰਗ ਕਿਉਂ ਪਾਇਆ ਜਾਂਦਾ ਹੈ? ਇਹ ਸਭ ਜਾਣਨ ਤੋਂ ਇਲਾਵਾ ਰਵਾਇਤੀ ਹੋਲੀ ਅਤੇ ਅਜੋਕੇ ਸਮੇਂ ਵਿੱਚ ਹੋਲੀ ਦੇ ਤਿਉਹਾਰ ਨੂੰ ਮਨਾਉਣ ਵਿੱਚ ਆਈ ਵੱਖਰਤਾ ਬਾਰੇ ਵੀ ਆਪਾਂ ਚਰਚਾ ਕਰਾਂਗੇ। ਇਹ ਸਾਰੀ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਨਾਲ ਅਖੀਰ ਤੱਕ ਜੁੜੇ ਰਹੋ। ਰੰਗਾਂ ਦਾ ਤਿਉਹਾਰ ਹੋਲੀ ਸਾਰੇ ਭਾਰਤੀ ਤਿਉਹਾਰਾਂ ਵਿੱਚ ਸਭ ਤੋਂ ਵੱਧ ਜੀਵੰਤ ਹੈ। ਇਹ ਭਾਰਤ ਵਿੱਚ ਸਰਦੀਆਂ ਦੇ ਅੰਤ ਨੂੰ ਦਰਸਾਉਂਦਾ ਅਤੇ ਬਸੰਤ ਦਾ ਸਵਾਗਤ ਕਰਦਾ ਹੈ। ਇਸ ਤਿਉਹਾਰ ਦੇ ਦਿਨ ਲੋਕ ਰੰਗਾਂ ਨਾਲ ਖੇਡਦੇ ਹਨ, ਇੱਕ ਦੂਜੇ ਨੂੰ ਮਿਲਦੇ ਹਨ ਅਤੇ ਨਮਸਕਾਰ ਕਰਦੇ ਹਨ। ਦੇਸ਼ ਦੇ ਹੋਰ ਤਿਉਹਾਰਾਂ ਵਾਂਗ ਹੋਲੀ ਦਾ ਤਿਉਹਾਰ ਵੀ ਪ੍ਰਸਿੱਧ ਕਥਾਵਾਂ ਨਾਲ ਜੁੜਿਆ ਹੋਇਆ ਹੈ। ਇਹ ਦਿਲਚਸਪ ਕਹਾਣੀਆਂ ਵੱਖ-ਵੱਖ ਤਿਉਹਾਰਾਂ ਦੇ ਪਿੱਛੇ ਦਾ ਇਤਿਹਾਸ ਦੱਸਦੀਆਂ ਹਨ। ਜਦੋਂ ਗੱਲ ਹੋਲੀ ਦੇ ਤਿਉਹਾਰ ਦੇ ਪਿਛੋਕੜ ਦੀ ਕਰਦੇ ਹਾਂ, ਤਾਂ ਇਸ ਦਾ ਸੰਬੰਧ ਹਿੰਦੂ ਮਤ ਦੀਆਂ ਪੁਰਾਣਿਕ ਕਥਾਵਾਂ ਵਿੱਚ ਹੋਲਿਕਾ ਨਾਲ ਜੋੜਿਆ ਜਾਂਦਾ ਹੈ। ਇਸ ਤਿਉਹਾਰ ਨੂੰ ਨੇਕੀ ਅਤੇ ਬੁਰਿਆਈ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ। ਪਰਮਾਤਮਾ ਨੇ ਸੰਸਾਰ ਉੱਤੇ ਜਿੱਥੇ ਹਰਨਾਕਸ਼ ਵਰਗੇ ਦੈਂਤ ਰੂਪੀ ਬੁਰਿਆਈ ਪੈਦਾ ਕੀਤੀ, ਉੱਥੇ ਉਸ ਨੂੰ ਖਤਮ ਕਰਨ ਲਈ ਉਸ ਦੇ ਹੀ ਘਰ ਆਪਣਾ ਭਗਤ ਪ੍ਰਹਿਲਾਦ ਭਾਵ ਚੰਗਿਆਈ ਵੀ ਪ੍ਰਗਟ ਕਰ ਦਿੱਤੀ। ਪੁਰਾਤਨ ਕਥਾ ਅਨੁਸਾਰ ਇੱਕ ਸਮੇਂ ਹਰਨਾਕਸ਼ ਨਾਂ ਦਾ ਸ਼ਕਤੀਸ਼ਾਲੀ ਰਾਜਾ ਹੁੰਦਾ ਸੀ। ਉਹ ਇੱਕ ਸ਼ੈਤਾਨ ਸੀ ਅਤੇ ਉਸ ਦੀ ਬੇਰਹਿਮੀ ਲਈ ਉਸ ਨੂੰ ਨਫ਼ਰਤ ਕੀਤੀ ਜਾਂਦੀ ਸੀ। ਉਹ ਆਪਣੇ ਆਪ ਨੂੰ ਭਗਵਾਨ ਮੰਨਦਾ ਸੀ ਅਤੇ ਚਾਹੁੰਦਾ ਸੀ ਕਿ ਉਸ ਦੇ ਰਾਜ ਵਿੱਚ ਹਰ ਕੋਈ ਉਸ ਦੀ ਹੀ ਪੂਜਾ ਕਰੇ। ਪਰ ਉਸ ਦਾ ਆਪਣਾ ਪੁੱਤਰ ਪ੍ਰਹਿਲਾਦ ਭਗਵਾਨ ਵਿਸ਼ਨੂੰ ਦਾ ਇੱਕ ਭਗਤ ਸੀ ਅਤੇ ਉਸਨੇ ਆਪਣੇ ਪਿਤਾ ਦੀ ਪੂਜਾ ਕਰਨ ਤੋਂ ਇਨਕਾਰ ਕਰ ਦਿੱਤਾ। ਉਹ ਰਾਜਾ ਇੰਨਾ ਬੇਰਹਿਮ ਸੀ ਕਿ ਉਸਨੇ ਆਪਣੇ ਪੁੱਤਰ ਨੂੰ ਹੀ ਮਾਰਨ ਦੀਆਂ ਕੋਸ਼ਿਸ਼ਾਂ ਆਰੰਭ ਕਰ ਦਿੱਤੀਆਂ, ਪਰ ਉਹ ਕਿਸੇ ਵੀ ਕੋਸ਼ਿਸ਼ ਵਿੱਚ ਸਫਲ ਨਾ ਹੋ ਸਕਿਆ। ਅਖੀਰ ਉਸਨੇ ਆਪਣੀ ਦੁਸ਼ਟ ਭੈਣ ਹੋਲਿਕਾ ਤੋਂ ਮਦਦ ਮੰਗੀ। ਹੋਲਿਕਾ ਕੋਲ ਇੱਕ ਅਜਿਹੀ ਚਾਦਰ ਸੀ ਜਿਹੜੀ ਅੱਗ ਵਿੱਚ ਸੜ ਨਹੀਂ ਸਕਦੀ ਸੀ। ਉਸਨੇ ਆਪਣੇ ਦੁਆਲੇ ਉਹ ਚਾਦਰ ਲਪੇਟ ਲਈ ਅਤੇ ਪ੍ਰਹਿਲਾਦ ਨੂੰ ਗੋਦੀ ਵਿੱਚ ਬਿਠਾ ਕੇ ਅੱਗ ਵਿੱਚ ਬੈਠ ਗਈ। ਪਰੰਤੂ ਉਸ ਸਮੇਂ ਪਰਮਾਤਮਾ ਦੀ ਅਜਿਹੀ ਰਹਿਮਤ ਵਰਤਦੀ ਹੈ ਕਿ ਹਵਾ ਦੇ ਆਉਣ ਨਾਲ ਉਹ ਚਾਦਰ ਉੱਡ ਕੇ ਪ੍ਰਹਿਲਾਦ ਉੱਪਰ ਪੈ ਜਾਂਦੀ ਹੈ, ਜਿਸ ਨਾਲ ਹੋਲਿਕਾ ਸੜ ਜਾਂਦੀ ਹੈ ਅਤੇ ਪ੍ਰਹਿਲਾਦ ਦਾ ਕੁਝ ਵੀ ਨਹੀਂ ਵਿਗੜਦਾ। ਇਸ ਤਰ੍ਹਾਂ ਹੋਲਿਕਾ ਤੋਂ ਹੀ ਹੋਲੀ ਸ਼ਬਦ ਬਣ ਗਿਆ ਅਤੇ ਹੋਲੀ ਨੂੰ ਬੁਰਾਈ ਉੱਤੇ ਚੰਗਿਆਈ ਦੀ ਜਿੱਤ ਦੇ ਪ੍ਰਤੀਕ ਵਜੋਂ ਸਮੁੱਚੇ ਭਾਰਤ ਵਿੱਚ ਮਨਾਇਆ ਜਾਣ ਲੱਗਾ।
ਹਿੰਦੂ ਮਤ ਅਨੁਸਾਰ ਉੱਤਰ ਪ੍ਰਦੇਸ਼ ਵਿੱਚ ਬ੍ਰਜ ਦੇ ਖੇਤਰ, ਜਿੱਥੇ ਭਗਵਾਨ ਕ੍ਰਿਸ਼ਨ ਵੱਡੇ ਹੋਏ, ਕ੍ਰਿਸ਼ਨ ਅਤੇ ਰਾਧਾ ਦੇ ਭਗਤੀ ਪ੍ਰੇਮ ਦੀ ਯਾਦ ਵਿੱਚ ਰੰਗ ਪੰਚਮੀ ਦੇ ਦਿਨ ਤੱਕ ਹੋਲੀ ਨੂੰ ਇੱਕ ਵੱਡੇ ਤਿਉਹਾਰ ਵਜੋਂ ਮਨਾਇਆ ਜਾਂਦਾ ਹੈ। ਇਸ ਨਾਲ ਇੱਕ ਸਥਾਨਕ ਕਥਾ ਵੀ ਜੁੜੀ ਹੋਈ ਹੈ। ਜਦੋਂ ਕ੍ਰਿਸ਼ਨ ਇੱਕ ਬਾਲਕ ਸੀ, ਉਸਨੇ ਰਾਖਸ਼ੀ ਪੂਤਨਾ ਦੇ ਜ਼ਹਿਰੀਲੇ ਦੁੱਧ ਨੂੰ ਪੀਣ ਤੋਂ ਬਾਅਦ ਇੱਕ ਵਿਲੱਖਣ ਨੀਲੀ ਰੰਗ ਦੀ ਚਮੜੀ ਦਾ ਰੰਗ ਜਿਹੜਾ ਸੀ ਪ੍ਰਾਪਤ ਕੀਤਾ। ਉਸ ਦਾ ਸਾਰਾ ਸਰੀਰ ਨੀਲਾ ਹੋ ਚੁੱਕਾ ਸੀ। ਜਵਾਨ ਹੋਣ ਤੇ ਉਸ ਨੂੰ ਆਪਣੀ ਨੀਲੀ ਚਮੜੀ ਚੰਗੀ ਨਾ ਲੱਗਦੀ ਅਤੇ ਨਾਲ ਹੀ ਇਹ ਚਿੰਤਾ ਵੀ ਹੁੰਦੀ ਕਿ ਗੋਰੇ ਰੰਗ ਦੀ ਰਾਧਾ ਉਸ ਦੇ ਨੀਲੇ ਰੰਗ ਨੂੰ ਪਸੰਦ ਨਹੀਂ ਕਰੇਗੀ। ਕ੍ਰਿਸ਼ਨ ਦੀ ਮਾਂ ਨੇ ਉਸ ਨੂੰ ਇਸ ਮੁਸ਼ਕਲ ਦਾ ਹੱਲ ਕਰਨ ਲਈ ਰਾਧਾ ਦੇ ਚਿਹਰੇ ਨੂੰ ਕਿਸੇ ਵੀ ਰੰਗ ਨਾਲ ਰੰਗਣ ਲਈ ਕਿਹਾ। ਇਸ ਤਰ੍ਹਾਂ ਕ੍ਰਿਸ਼ਨ ਦੁਆਰਾ ਰਾਧਾ ਦੇ ਰੰਗ ਲਗਾਉਣ ਤੋਂ ਪਿੱਛੋਂ ਇਹ ਹੋਲੀ ਦਾ ਰੂਪ ਧਾਰ ਗਿਆ। ਪੁਰਾਤਨ ਰਵਾਇਤ ਅਨੁਸਾਰ ਇਹ ਤਿਉਹਾਰ 2 ਦਿਨ ਮਨਾਇਆ ਜਾਂਦਾ ਸੀ। ਪਹਿਲੇ ਦਿਨ ਹੋਲਿਕਾ ਦਹਨ ਜਾਂ ਛੋਟੀ ਹੋਲੀ ਵਜੋਂ ਮਨਾਇਆ ਜਾਂਦਾ। ਸੂਰਜ ਡੁੱਬਣ ਤੋਂ ਬਾਅਦ ਲੋਕ ਚਿਤਾ ਦੇ ਦੁਆਲੇ ਇਕੱਠੇ ਹੁੰਦੇ, ਪੂਜਾ ਕਰਦੇ ਅਤੇ ਇਸ ਦੇ ਦੁਆਲੇ ਨੱਚਦੇ ਗਾਉਂਦੇ, ਕਿਉਂਕਿ ਇਹ ਬੁਰਾਈ ਉੱਤੇ ਚੰਗਿਆਈ ਦੀ ਜਿੱਤ ਦਾ ਪ੍ਰਤੀਕ ਹੈ। ਹੋਲੀ ਦੇ ਦੂਜੇ ਦਿਨ ਨੂੰ ਰੰਗ ਵਾਲੀ ਹੋਲੀ ਜਾਂ ਵੱਡੀ ਹੋਲੀ ਕਿਹਾ ਜਾਂਦਾ ਹੈ। ਇਹ ਉਹ ਦਿਨ ਹੁੰਦਾ ਜਦੋਂ ਲੋਕ ਇੱਕ ਦੂਜੇ ਨੂੰ ਰੰਗ ਲਗਾਉਂਦੇ। ਅਸਲ ਵਿੱਚ ਜਿਸ ਸਮੇਂ ਹੋਲਿਕਾ ਅੱਗ ਵਿੱਚ ਸੜਦੀ ਹੈ, ਤਾਂ ਉਸ ਤੋਂ ਅਗਲੇ ਦਿਨ ਚਿਤਾ ਉੱਪਰ ਪਾਣੀ ਪਾਇਆ ਗਿਆ ਸੀ ਅਤੇ ਗਿੱਲੀ ਸੁਆਹ ਉਡਾਈ ਗਈ ਸੀ, ਜੋ ਹੌਲੀ-ਹੌਲੀ ਰੰਗਾਂ ਵਿੱਚ ਤਬਦੀਲ ਹੁੰਦੀ ਗਈ ਅਤੇ ਸਮੁੱਚੇ ਭਾਰਤ ਦਾ ਤਿਉਹਾਰ ਬਣ ਗਈ। ਪਹਿਲਾਂ ਪੰਜਾਬ ਵਿੱਚ ਹੋਲੀ ਸ਼ਾਂਤੀਪੂਰਵਕ, ਸਾਫ਼ ਸੁਥਰੀ ਤੇ ਪਿਆਰ ਮੁਹੱਬਤ ਵਾਲੀ ਹੁੰਦੀ ਸੀ। ਪਿੰਡਾਂ 'ਚ ਲੋਕ ਇਕੱਠੇ ਹੋ ਕੇ ਹੋਲੀ ਦੀਆਂ ਟੋਲੀਆਂ ਬਣਾਉਂਦੇ, ਲੋਕ ਗੀਤ ਗਾਉਂਦੇ, ਭੰਗੜਾ, ਗਿੱਧਾ ਪਾਉਂਦੇ। ਹੋਲੀ ਉੱਪਰ ਪੰਜਾਬੀਆਂ ਦਾ ਸਪੈਸ਼ਲ ਪਕਵਾਨ ਗੁਜੀਆ, ਮਠਰੀ, ਪਿੰਨੀ ਅਤੇ ਲੱਸੀ ਵੀ ਬਣਾਇਆ ਜਾਂਦਾ। ਸਾਡੇ ਬਜ਼ੁਰਗ ਦੱਸਦੇ ਹਨ ਕਿ ਉਹ ਸਮਾਂ ਵੱਖਰਾ ਸੀ। ਉਦੋਂ ਰੰਗ ਵੀ ਹੁੰਦੇ ਸਨ, ਪਰ ਪਿਆਰ ਵੀ। ਪੱਕੇ ਰੰਗ ਨਹੀਂ, ਕੈਮੀਕਲ ਵਾਲੇ ਰੰਗ ਨਹੀਂ, ਸਗੋਂ ਕੁਦਰਤੀ ਰੰਗ ਹੁੰਦੇ ਸੀ ਤੇ ਸਭ ਇਕੱਠੇ ਹੋ ਕੇ ਇੱਕ ਦੂਜੇ ਤੇ ਗੁਲਾਲ ਲਗਾਉਂਦੇ। ਦੂਸਰੇ ਪਾਸੇ ਅੱਜ ਕੱਲ੍ਹ ਦੀ ਹੋਲੀ ਜਿੱਥੇ ਕੈਮੀਕਲ ਭਰਪੂਰ ਰੰਗਾਂ ਦੁਆਰਾ ਖੇਡੀ ਜਾ ਰਹੀ ਹੈ, ਉੱਥੇ ਡੀਜੇ ਪਾਰਟੀਆਂ ਤੇ ਮਾਡਰਨ ਸਟਾਈਲ 'ਚ ਮਨਾਈ ਜਾਂਦੀ ਹੈ। ਇਸ ਵਿਚਲਾ ਰਵਾਇਤੀ ਰੰਗ ਤਾਂ ਕਿਤੇ ਨਜ਼ਰ ਹੀ ਨਹੀਂ ਆਉਂਦਾ, ਸਗੋਂ ਇਹ ਹੋਲੀ ਘੱਟ ਅਤੇ ਹੁੱਲੜਬਾਜ਼ੀ ਵਧੇਰੇ ਹੁੰਦੀ ਹੈ। ਜ਼ਬਰਦਸਤੀ ਰੰਗ ਲਗਾਉਂਦਿਆਂ ਕਈ ਵਾਰ ਗੱਲ ਗਾਲੀ ਗਲੋਚ ਤੱਕ ਵੀ ਪਹੁੰਚ ਜਾਂਦੀ ਹੈ, ਜੋ ਕਿ ਸਹੀ ਨਹੀਂ ਹੈ। ਇਸ ਤੋਂ ਇਲਾਵਾ ਸਿੱਖਾਂ ਦਾ ਮਹੱਤਵਪੂਰਨ ਤਿਉਹਾਰ ਵੀ ਹੋਲਾ ਮਹੱਲਾ ਹੈ, ਜੋ ਕਿ ਹੋਲੀਤਿਉਹਾਰ ਦਾ ਹੀ ਬਦਲ ਹੈ। ਸਿੱਖਾਂ ਦੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਨੇ ਹੋਲੀ ਦੇ ਪਰੰਪਰਾਗਤ ਤਿਉਹਾਰ ਨੂੰ ਨਵੇਂ ਅਰਥ ਦਿੰਦਿਆਂ ਆਪਣੇ ਸਿੱਖਾਂ ਵਿੱਚ ਬਹਾਦਰੀ ਅਤੇ ਸੂਰਬੀਰਤਾ ਭਰਨ ਲਈ ਹੋਲਾ ਮਹੱਲਾ ਮਨਾਉਣਾ ਆਰੰਭ ਕੀਤਾ।
ਸਿੱਖਾਂ ਵਿੱਚ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਬਹੁਤ ਪ੍ਰਸਿੱਧ ਹੈ, ਜਿੱਥੇ ਨਿਹੰਗ ਸਿੰਘ ਘੋੜਸਵਾਰੀ, ਗੱਤਕਾ ਤੇ ਜੰਗੀ ਕੌਸ਼ਲ ਦਿਖਾਉਂਦੇ ਹਨ। ਇਸ ਤੋਂ ਇਹ ਵੀ ਸਿੱਧ ਹੁੰਦਾ ਹੈ ਕਿ ਇਹ ਸਿਰਫ ਰੰਗਾਂ ਦਾ ਤਿਉਹਾਰ ਨਹੀਂ, ਬਹਾਦਰੀ ਤੇ ਸਿੱਖ ਵਿਰਾਸਤ ਦੀ ਨਿਸ਼ਾਨੀ ਵੀ ਹੈ। ਮਹਾਰਾਜਾ ਰਣਜੀਤ ਸਿੰਘ ਦੇ ਸ਼ਾਸਨ ਦੌਰਾਨ ਅੰਮ੍ਰਿਤਸਰ 'ਚ ਹੋਲੀ ਨੂੰ ਹੋਲਾ ਮਹੱਲਾ ਦੇ ਤੌਰ ਤੇ ਮਨਾਇਆ ਜਾਂਦਾ ਸੀ। ਇਹ ਹੋਲੀ ਸਧਾਰਨ ਹੋਲੀ ਨਹੀਂ ਹੁੰਦੀ ਸੀ, ਇਹ ਇੱਕ ਜੰਗੀ ਤਿਆਰੀ ਵਰਗੀ ਹੁੰਦੀ ਸੀ। ਇਸੇ ਪਰੰਪਰਾ ਤਹਿਤ ਅੱਜ ਵੀ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਪੰਜਾਬੀ ਵਿਰਸੇ ਵਿੱਚ ਹੋਲੀ ਸਿਰਫ ਰੰਗਾਂ ਦੀ ਖੇਡ ਨਹੀਂ, ਸਗੋਂ ਮਿਲਣ, ਜੁਲਣ, ਪਿਆਰ ਤੇ ਭਾਈਚਾਰੇ ਦੀ ਨਿਸ਼ਾਨੀ ਵੀ ਹੈ। ਇਹ ਦੱਸਦੀ ਹੈ ਕਿ ਖੁਸ਼ੀਆਂ ਨੂੰ ਸਾਂਝਾ ਕਰਨਾ, ਪਿਆਰ ਤੇ ਭਰੋਸੇ ਨਾਲ ਜੀਣਾ ਹੀ ਜੀਵਨ ਦੀ ਅਸਲ ਸੁੰਦਰਤਾ ਹੈ। ਆਓ ਅਸੀਂ ਵੀ ਆਪਣੀ ਸੰਸਕ੍ਰਿਤੀ ਅਤੇ ਵਿਰਸੇ ਨੂੰ ਜਿਉਂਦੇ ਰੱਖੀਏ ਅਤੇ ਹੋਲੀ ਨੂੰ ਸ਼ਾਂਤੀਪੂਰਵਕ, ਪਿਆਰ ਅਤੇ ਏਕਤਾ ਨਾਲ ਮਨਾਈਏ। ਖੁਸ਼ ਰਹੋ, ਰੰਗਾਂ ਵਿੱਚ ਰਹੋ। ਹੋਲੀ ਮੁਬਾਰਕ। ਧੰਨਵਾਦ।